ਰੋਟੀ ਦਾ ਵਕਤ ਹੈ। ਸ਼ਾਮਾਂ ਹੋ ਗਈਆਂ। ਤੂੰ ਕਿਹਦੇ ਨਾਲ ਬਾਹਰ ਗੱਲ ਕਰ ਰਿਹਾ ਹੈ?
ਉਹ ਮਸੂਲ ਲੈਣ ਵਾਲਾ ਸੀ। ਉਹ ਆਖ ਰਿਹਾ ਸੀ ਕਿ ਉਹ ਮੇਰੇ ਨਾਲ ਕੋਈ ਜ਼ਰੂਰੀ ਗੱਲ ਕਰਨਾ ਚਾਹੁੰਦਾ ਹੈ। ਕੁਝ ਚੀਜ਼ ਹੈ ਜਿਹੜੀ ਮੈਨੂੰ ਹੈਰਾਨ ਕਰਨ ਵਾਲੀ ਹੈ।
ਕੀ? ਕੀ ਗੱਲ ਕਰ ਰਿਹਾ ਹੈ? ਅਜੇ ਇੱਕ ਮਹੀਨਾ ਪਹਿਲਾਂ ਹੀ ਤੇ ਅਸੀਂ ਮਸੂਲ ਚੁਕਾਇਆ ਸੀ। ਕੀ ਉਹ ਹੋਰ ਜ਼ਿਆਦਾ ਚਾਹੁੰਦਾ ਹੈ? ਉਹ ਸਾਡੇ ਘਰ ਦੁਬਾਰਾ ਕਿਉਂ ਆਇਆ?
ਇਸ ਵੇਲੇ ਉਹ ਸਾਡੇ ਤੋਂ ਕੋਈ ਪੈਸੇ ਲੈਣ ਨਹੀਂ ਆਇਆ ਸੀ, ਪਰ ਇਸ ਵਾਰ ਉਹ ਸਾਨੂੰ ਪੈਸੇ ਦੇਣ ਆਇਆ ਸੀ।
ਕੀ? ਕਿਉਂ? ਅਤੇ ਉਹ ਇੰਜ ਕਿਉਂ ਕਰ ਰਿਹਾ ਹੈ?
ਮੈਂ ਵੀ ਹੈਰਾਨੀ 'ਚ ਪੈ ਗਿਆ ਸੀ। ਉਹਨੇ ਮੈਨੂੰ ਇੱਕ ਬੜੀ ਹੀ ਅਚਰਜ ਕਹਾਣੀ ਸੁਣਾਈ। ਕੁਝ ਦਿਨ ਪਹਿਲਾਂ ਯੀਸ਼ੂ ਯਰੀਹੋ ਨਗਰ ਵਿੱਚ ਹੋ ਕੇ ਜਾ ਰਿਹਾ ਸੀ। ਉੱਥੇ ਜ਼ੱਕੀ ਸੀ। ਉਹ ਮਸੂਲ ਲੈਣ ਵਾਲਿਆਂ ਦਾ ਪ੍ਰਧਾਨ ਹੈ, ਜਿਹੜਾ ਬੜੇ ਧਨਵਾਨ ਹੈ। ਉਹ ਯੀਸ਼ੂ ਨੂੰ ਬੜੀ ਕੋਲ ਤੋਂ ਦੇਖਣਾ ਚਾਹੁੰਦਾ ਸੀ, ਪਰ ਗਿੱਠਾ ਹੋਣ ਕਰਕੇ ਉਹ ਭੀੜ ਦੇ ਉੱਪਰੋਂ ਨਹੀਂ ਵੇਖ ਸਕਦਾ ਸੀ, ਕਿਉਂ ਜੋ ਉਹਨੂੰ ਪਤਾ ਸੀ ਕਿ ਯੀਸ਼ੂ ਐਸੇ ਰਸਤੇ ਤੋਂ ਲੰਘੇਗਾ। ਉਹ ਅੱਗੇ ਦੌੜਿਆ ਅਤੇ ਯੀਸ਼ੂ ਨੂੰ ਦੇਖਣ ਵਾਸਤੇ ਇੱਕ ਗੁੱਲਰ ਦੇ ਰੁੱਖ ਤੇ ਚੜ੍ਹ ਗਿਆ। ਜਦੋਂ ਯੀਸ਼ੂ ਉਸ ਜਗ੍ਹਾ ਤੇ ਪਹੁੰਚਿਆ, ਉਸ ਨੇ ਉੱਪਰ ਜ਼ੱਕੀ ਵੱਲ ਦੇਖਿਆ।
ਜ਼ੱਕੀ, ਤੂੰ ਛੇਤੀ ਥੱਲੇ ਉਤਰ ਆ, ਕਿਉਂ ਜੋ ਅੱਜ ਮੈਨੂੰ ਤੇਰੇ ਘਰ ਠਹਿਰਨਾ ਜ਼ਰੂਰੀ ਹੈ।
ਇਸ ਲਈ ਜ਼ੱਕੀ ਛੇਤੀ ਥੱਲੇ ਉਤਰ ਆਇਆ ਅਤੇ ਬੜੀ ਖੁਸ਼ੀ ਨਾਲ ਯੀਸ਼ੂ ਦਾ ਸਵਾਗਤ ਕੀਤਾ। ਅਤੇ ਜਦੋਂ ਲੋਕਾਂ ਨੇ ਉਹਨੂੰ ਦੇਖਿਆ, ਉਹ ਕੁੜ੍ਹਨ ਲੱਗੇ।
ਇਸ ਮਨੁੱਖ ਨੇ ਸਾਨੂੰ ਬੜਾ ਪਰੇਸ਼ਾਨ ਕੀਤਾ ਹੈ।
ਕੋਈ ਵੀ ਇਸ ਦੇ ਕੋਲ ਰਹਿਣਾ ਨਹੀਂ ਚਾਹੁੰਦਾ।
ਯੀਸ਼ੂ ਕਿਉਂ ਇਸ ਮਨੁੱਖ ਦੇ ਘਰ ਜਾਣਾ ਚਾਹੁੰਦਾ ਸੀ?
ਰੋਟੀ ਦੇ ਦੌਰਾਨ ਜ਼ੱਕੀ ਖੜ੍ਹਾ ਹੋ ਗਿਆ ਅਤੇ ਪ੍ਰਭੂ ਨੂੰ ਕਿਹਾ,
ਹੇ ਪ੍ਰਭੂ, ਮੈਂ ਜਾਣਦਾ ਹਾਂ ਕਿ ਮੈਂ ਦੋਸ਼ੀ ਹਾਂ। ਮੈਂ ਬੜਾ ਬੇਈਮਾਨ ਰਿਹਾ ਹਾਂ। ਵੇਖ ਸੁਆਮੀ, ਮੈਂ ਪ੍ਰਣ ਕੀਤਾ ਹੈ ਕਿ ਮੈਂ ਆਪਣੀ ਅੱਧੀ ਦੌਲਤ ਗਰੀਬਾਂ ਨੂੰ ਦੇ ਦੇਵਾਂਗਾ, ਅਤੇ ਜੇ ਮੈਂ ਕਿਸੇ ਨੂੰ ਕਿਸੇ ਵੀ ਗੱਲ ਵਿੱਚ ਠੱਗਿਆ ਜਾਂ ਧੋਖਾ ਦਿੱਤਾ ਹੈ, ਤਾਂ ਮੈਂ ਉਹਨੂੰ ਚਾਰ ਗੁਣਾ ਵਾਪਸ ਫੇਰਨ ਜਾ ਰਿਹਾ ਹਾਂ।
ਅੱਜ ਇਸ ਘਰ ਵਿੱਚ ਨਜਾਤ ਆਈ ਹੈ, ਕਿਉਂ ਜੋ ਪਰਮੇਸ਼ਵਰ ਨੇ ਇਸ ਦੇ ਨਾਲ ਪਿਆਰ ਕੀਤਾ, ਕਿਉਂ ਜੋ ਮਨੁੱਖ ਦਾ ਪੁੱਤਰ ਗਵਾਚਿਆ ਹੋਇਆਂ ਨੂੰ ਲੱਭਣ ਅਤੇ ਉਹਨਾਂ ਦਾ ਉੱਧਾਰ ਕਰਨ ਆਇਆ ਹੈ।
ਜ਼ੱਕੀ ਆਪਣੀ ਅੱਧੀ ਦੌਲਤ ਦਾਨ ਕਰ ਰਿਹਾ ਹੈ ਅਤੇ ਉਸਨੇ ਕਿਹਾ ਹੈ ਕਿ ਉਹ ਸਾਡੀ ਮਦਦ ਕਰਨਾ ਚਾਹੁੰਦਾ ਹੈ। ਤੇ ਕੀ ਤੁਸੀਂ ਵਿਸ਼ਵਾਸ ਕਰੋਗੇ, ਉਹਨੇ ਮੈਨੂੰ ਸਿੱਕਿਆਂ ਨਾਲ ਭਰਿਆ ਇਹ ਥੈਲਾ ਦਿੱਤਾ ਹੈ।
ਕੀ? ਇਹ ਤੇ ਬੜਾ ਜ਼ਿਆਦਾ ਹੈ।
ਜਿੰਨਾ ਪੈਸਾ ਅਸੀਂ ਇੱਕ ਸਾਲ 'ਚ ਵੀ ਨਹੀਂ ਕਮਾ ਸਕਦੇ ਸੀ, ਇਹ ਉਸ ਤੋਂ ਵੀ ਜ਼ਿਆਦਾ ਹੈ। ਅਸੀਂ ਇੰਨੇ ਬੜੇ ਪੈਸੇ ਦਾ ਕੀ ਕਰਾਂਗੇ?
ਪਹਿਲਾਂ ਸਾਨੂੰ ਆਪਣੇ ਸਾਰੇ ਉਧਾਰ ਨੂੰ ਚੁਕਾਉਣਾ ਚਾਹੀਦਾ ਅਤੇ ਜਦੋਂ ਇਹ ਕੰਮ ਹੋ ਜਾਏ ਤੇ ਪਰਮੇਸ਼ਵਰ ਚਾਹੁੰਦਾ ਹੈ ਕਿ ਅਸੀਂ ਕੁਝ ਪੈਸਿਆਂ ਨਾਲ ਲੋਕਾਂ ਦੀ ਸਹਾਇਤਾ ਕਰੀਏ ਅਤੇ ਦੂਸਰਿਆਂ ਦੀ ਬਰਕਤ ਦਾ ਕਾਰਨ ਬਣੀਏ। ਆਓ ਅਸੀਂ ਯੀਸ਼ੂ ਨਾਮ ਦੇ ਅਨੋਖੇ ਗੁਰੂ ਨੂੰ ਲੱਭੀਏ, ਕਿਉਂ ਜੋ ਮੇਰੇ ਵਿਚਾਰ ਨਾਲ ਜੇ ਯੀਸ਼ੂ ਜ਼ੱਕੀ ਵਰਗੇ ਮਨੁੱਖ ਨੂੰ ਦਾਨੀ ਬਣਾ ਸਕਦਾ ਹੈ, ਤੇ ਸਾਨੂੰ ਇਹੋ ਜਿਹੀਆਂ ਕਿਹੜੀਆਂ ਹੋਰ ਗਿਆਨ ਦੀਆਂ ਗੱਲਾਂ ਸਿੱਖਣੀਆਂ ਚਾਹੀਦੀਆਂ ਹਨ। ਹੋ ਸਕਦਾ ਹੈ ਅਸੀਂ ਵੀ ਕੁਝ ਗੱਲਾਂ ਸਿੱਖੀਏ ਅਤੇ ਆਪਣੇ ਆਪ ਨੂੰ ਬਦਲ ਸਕੀਏ।